Asylum ਦਾ ਮਸਲਾ ਆ ਤੇ Asylum ਦੇ ਅੱਜ ਕਿਹੜੇ ਹਿੱਸੇ ਦੇ ਉੱਤੇ ਅਟਰਨੀ ਟਿਰਕਿਆਣਾ ਜੀ ਆਪਾਂ Focus ਕਰਾਂਗੇ?
ਕੋਸ਼ਿਸ਼ ਇਹੀ ਕਰੀਦੀ ਹੈ, ਜਿਹੜੇ ਆਪਾਂ ਕੋਰਟ ਰੂਮ ਦੇ ਵਿੱਚ ਜੋ ਵਾਪਰਦਾ, ਐਕਚੁਅਲ ਦੇ ਵਿੱਚ ਕਲਾਇੰਟਸ ਦੇ ਨਾਲ ਵਾਪਰਦਾ, ਜਿੱਦਾਂ ਅਬਜ਼ਰਵ ਕਰੀਦਾ, ਉਹੀ ਇਨਫੋਰਮੇਸ਼ਨ ਜਿਹੜੀ ਆ ਲਿਆ ਕੇ ਸਾਹਮਣੇ ਰੱਖੀਦੀ ਆ ਲੋਕਾਂ ਦੇ, ਤਾਂ ਕਿ ਜਿਹਨਾਂ ਦੇ ਕੇਸ ਆਣੇ ਆ ਜਾਂ ਜਿਹਨਾਂ ਕੋਲ ਕੋਈ ਹੋਰ ਲੋਕ ਸਲਾਹ ਲੈਂਦੇ ਆ, ਉਹਨਾਂ ਨੂੰ ਉਸ ਬਾਰੇ ਅਵੇਅਰਨੈਸ ਰਵੇ, ਕਿਉਂਕਿ ਬਾਹਰੋਂ ਬਹੁਤ ਗੱਲਾਂ ਹੁੰਦੀਆਂ, ਅੰਦਰ ਖਾਤੇ ਕੀ ਚੱਲਦਾ ਇਹ ਤਾਂ ਤੁਹਾਨੂੰ ਉਹੀ ਦੱਸ ਸਕਦਾ ਜਿਹੜਾ ਆਪ ਕੋਰਟ ਰੂਮ ਦੇ ਨਾਲ ਡੀਲ ਕਰਦਾ। ਤੇ ਉਹੀ ਕੋਸ਼ਿਸ਼ ਰਹੀ ਆ ਹਮੇਸ਼ਾ ਕਿ ਜਿਹੜਾ ਕੀ ਪੁਆਇੰਟ ਜਿਹੜੇ ਹੈਗੇ, ਇਹ ਨਹੀਂ ਕਿ ਸਿਰਫ ਗੱਲਾਂ ਕਰਨ ਵਾਲੇ ਕਿ ਆ ਗਏ ਤੇ ਕੋਈ ਵੀ ਖਬਰਾਂ ਪੜ੍ਹਤੀਆਂ, ਜਿਹੜੀ ਰੀਅਲ ਇਨਫੋਰਮੇਸ਼ਨ ਹੈਗੀ ਆ ਜਿਹਦੇ ਨਾਲ ਡਾਇਰੈਕਟਲੀ ਲੋਕਾਂ ਨੂੰ ਬੈਨੀਫਿਟ ਹੁੰਦਾ ਕਿ ਪ੍ਰੋਗਰਾਮ ਸੁਣੋਗੇ ਤਾਂ ਰਾਈਟ ਅਵੇ ਤੁਹਾਡੀ ਅਪਡੇਸ਼ਨ ਜਿਹੜੀ ਕਹਿ ਲਓ ਹੋ ਜਾਊਗੀ, ਉਹ ਜਿਹੜੀ ਇਨਫੋਰਮੇਸ਼ਨ ਆ ਉਹ ਅੱਜ ਸਾਂਝੀ ਕਰਨ ਦਾ ਇਰਾਦਾ। ਬਾਕੀ ਦੇਖਦੇ ਆ ਕਿੱਦਾਂ ਚੱਲਦਾ।
ਠੀਕ ਹੈ ਜੀ, ਬਿਲਕੁਲ, ਗੱਲਾਂ ਚੋਂ ਗੱਲਾਂ ਜਿਹੜੀਆਂ ਉਹ ਨਿਕਲਦੀਆਂ ਰਹਿੰਦੀਆਂ ਆ ਤੇ ਬਾਕੀ ਕਾਲਸ ਵੀ ਸਰੋਤਿਓ ਅੱਜ ਤੁਹਾਡੀਆਂ ਆਪਾਂ ਲਵਾਂਗੇ ਤੇ ਪਰ ਉਹ ਪ੍ਰੋਗਰਾਮ ਦੇ ਜਿਹੜੇ ਉਹ ਪਿਛਲੇ ਹਿੱਸੇ 'ਚ ਹੋਣਗੀਆਂ। ਪਹਿਲੋਂ ਆਪਾਂ ਇਹ ਜਿਹੜਾ Asylum ਵਾਲੇ ਟੌਪਿਕ ਦੇ ਉੱਤੇ ਗੱਲ ਕਰ ਲਈਏ, ਫਿਰ ਉਸ ਤੋਂ ਬਾਅਦ ਦੇ ਵਿੱਚ ਤਕਰੀਬਨ ਦਸ ਕੁ ਵਜੇ ਤੋਂ ਬਾਅਦ ਕੈਲੀਫੋਰਨੀਆ ਟਾਈਮ ਦੇ ਮੁਤਾਬਕ ਫਿਰ ਕਾਲਾਂ ਦਾ ਸਿਲਸਿਲਾ ਜਿਹੜਾ ਉਦੋਂ ਸ਼ੁਰੂ ਕਰਾਂਗੇ। ਤੇ ਉੱਦਾਂ ਸਟੂਡੀਓ 'ਚ ਕਾਲ ਕਰਨ ਦੇ ਲਈ ਨੰਬਰ ਰਹੇਗਾ ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਸੌ, ਚਾਰ ਜ਼ੀਰੋ ਅੱਠ ਦੋ ਸੱਤ ਦੋ ਪੰਜ ਦੋ ਜ਼ੀਰੋ ਜ਼ੀਰੋ। ਤੇ ਅਟਰਨੀ ਟਿਰਕਿਆਣਾ ਜੀ, ਹੁਣ ਜਿੱਦਾਂ ਤੁਸੀਂ ਦੱਸ ਰਹੇ ਆ, ਤੁਸੀਂ ਨਾਲ ਹੁੰਦੇ ਆ, ਤੁਸੀਂ ਆਪ ਜਿਹੜੇ ਆ ਉਹ ਕੇਸਿਸ ਨੂੰ ਫਾਈਟ ਕਰਦੇ ਆ, ਅਦਾਲਤ ਦੇ ਵਿੱਚ ਜਿਹੜਾ ਉਹ ਤੁਸੀਂ ਜਾਂਦੇ ਆ, ਓਵਰਆਲ ਕੋਰਟਸ ਦਾ, ਜੱਜਿਸ ਦਾ ਐਟੀਟਿਊਡ ਇਸ ਟਾਈਮ ਕਿੱਦਾਂ ਦਾ ਚੱਲ ਰਿਹਾ, ਕੀ ਤੁਸੀਂ ਅਬਜ਼ਰਵ ਕਰ ਰਹੇ ਆ?
ਜੱਜਸ ਡਿਪੈਂਡ ਕਰਦਾ ਕਿਹੜੇ ਕੋਰਟ ਰੂਮ ਨਾਲ ਤੁਸੀਂ ਡੀਲ ਕਰਦੇ ਆ। ਕਈ ਕੋਰਟ ਰੂਮ ਜਿਹੜੇ ਬਹੁਤ ਸਟ੍ਰਿਕਟ ਆ ਤੇ ਸਪੈਸ਼ਲੀ ਸੈਂਟਾਨਾ, ਜੇ ਹੁਣ ਆਪਾਂ ਗੱਲ ਕਰੀਏ, Focus ਕਰੀਏ ਸੈਂਟਾਨਾ ਤੇ, ਬਹੁਤ ਜ਼ਿਆਦਾ ਸਟ੍ਰਿਕਟ ਜਿਹੜਾ ਕੋਰਟ ਰੂਮ ਹੈਗਾ ਤੇ ਜੱਜਸ ਵੀ ਬਹੁਤ ਜ਼ਿਆਦਾ ਸਟ੍ਰਿਕਟ ਆ, ਰੇਟਿੰਗ ਵੀ ਉਹਦੀ ਤੁਸੀਂ ਦੇਖੋਗੇ ਕਿ ਘੱਟ ਆ ਕੰਪੇਅਰ ਟੂ that ਜਿਹੜਾ ਸੈਨ ਫਰਾਂਸਿਸਕੋ ਕੌਂਕਰਡ ਆ, ਵਧੀਆ ਜੱਜ ਆ। ਵਧੀਆ ਜੱਜ ਦੇ ਮੂਹਰੇ ਤੁਹਾਨੂੰ ਕਾਫੀ ਜਿਹੜਾ ਫਰਕ ਪੈ ਜਾਂਦਾ ਕੇਸ ਦੇ ਵਿੱਚ ਤੁਹਾਡੇ। ਤੇ ਇਹਦੇ ਨਾਲ ਨਾਲ ਆਪਾਂ ਦੇਖੀਏ ਜੇ ਕਿ ਸਰਕਾਰੀ ਵਕੀਲ ਵੀ ਜੇ ਕਈ ਵਾਰੀ ਸਟ੍ਰਿਕਟ ਆ ਜਾਵੇ ਤਾਂ ਫਿਰ ਔਖਾ ਹੋ ਜਾਂਦਾ ਕਈ ਵਾਰੀ ਕੇਸ ਦਾ, ਸਪੈਸ਼ਲੀ ਜੇ ਵਿਟਨੈਸ ਜਿਹੜਾ ਉਹ ਵੀਕ ਆ। ਸੋ ਅਲਟੀਮੇਟਲੀ ਤਾਂ ਜਿਹੜਾ ਕਲਾਇੰਟ ਆ, ਜਿਹਨੂੰ ਰਿਸਪੋਂਡੈਂਟ ਕਹਿ ਦਿੰਦੇ ਆ, ਉਹਦੇ ਉੱਤੇ ਡਿਪੈਂਡ ਕਰਦਾ ਕਿ ਉਹ ਕਿੱਦਾਂ ਦਾ ਵਿਟਨੈਸ ਆ, ਸਟਰੋਂਗ ਵਿਟਨੈਸ ਆ ਕਿ ਵੀਕ ਵਿਟਨੈਸ ਆ। ਜ਼ਿਆਦਾਤਰ ਕਈ ਵਾਰੀ ਇਦਾਂ ਹੁੰਦਾ ਕਿ ਜੱਜ ਵੀ ਸਲਾਹ ਦਿੰਦਾ, ਕਈ ਕੇਸ ਇਦਾਂ ਦੇ ਵੀ ਹੋਏ ਆ ਕਿ ਸਰਕਾਰੀ ਵਕੀਲ ਨੇ ਵੀ ਵਿੱਚ ਰੁਕ ਕੇ ਵੀ ਕਿਹਾ ਕਲਾਇੰਟ ਨੂੰ ਕਿ ਇੱਕ ਵਾਰੀ ਫੇਰ ਸੋਚ ਲਾ, ਪੀਡੀ ਦਾ ਮੌਕਾ ਹੈਗਾ। ਤੇ ਬੰਦਾ ਕਿਤੇ ਸੱਜਣ ਮਿੱਤਰਾਂ ਤੋਂ ਸੁਣ ਕੇ ਧਿਆ ਕੇ ਹੀ ਆਇਆ ਹੁੰਦਾ ਕਿ ਪੀਡੀ ਨਹੀਂ ਲੈਣੀ ਤੇ ਤਿਆਰੀ ਵੀ ਨਹੀਂ ਕਰਨੀ, ਤੇ ਪੀਡੀ ਨਹੀਂ ਲੈਣੀ ਤੇ ਜਵਾਬ ਵੀ ਨਹੀਂ ਦੇਣੇ।
ਸੋ ਕਈ ਵਾਰੀ ਜਿਹੜਾ ਵਿਟਨੈਸ ਕਾਫੀ ਵੀਕ ਹੁੰਦਾ, ਜੱਜ ਸਾਹਿਬ ਦੀ ਰੇਟਿੰਗ ਕਈ ਵਾਰੀ ਦਸ ਪੰਦਰਾਂ ਪਰਸੈਂਟ ਹੁੰਦੀ ਹੈ, ਤੇ ਆਪਣਾ ਤਿਆਰੀ ਕਰਦੇ ਕਰਦਿਆਂ ਵੀ ਬੰਦੇ ਨੂੰ ਪਤਾ ਕਿ ਯਾਰ ਇਹਦਾ ਹੋਣਾ ਨਹੀਂ ਕੰਮ, ਪਰ ਉਹ ਇੱਕ ਕਮਿਊਨਿਟੀ ਦੇ ਵਿੱਚ ਆਪਣੇ ਫੈਲਿਆ ਹੋਇਆ ਕਿ ਨਹੀਂ ਪੀਡੀ ਨਹੀਂ ਲੈਣੀ, ਪੀਡੀ ਲੈ ਲਈ ਤੇ ਪਤਾ ਨਹੀਂ ਕਿਹੜਾ ਅਨਰਥ ਹੋ ਜਾਣਾ ਵਾ ਤੇ ਕੇਸ he are ਜਾਂ ਪਾਰ ਹੋਣਾ।
ਠੀਕ ਹੈ।
ਉਹ ਕਈ ਵਾਰੀ ਪਾਰ ਹੀ ਹੋ ਜਾਂਦਾ ਵਾ, ਆਰ ਇੱਧਰ ਲੰਘਦਾ ਨਹੀਂ ਬੰਦਾ। ਸੋ ਇਹ ਆ ਕਿ ਉਹ ਆਪਣਾ ਜਿਹੜਾ ਕੇਸ ਹੈ ਨਾ, ਆਪਣਾ ਸੁਭਾਅ ਦੇਖ ਕੇ ਤੁਸੀਂ ਜੱਜ ਕਰਨਾ, ਲੋਕਾਂ ਦੀ ਸੱਜਣ ਮਿੱਤਰਾਂ ਦੀ ਫੂਕ ਚ ਆ ਕੇ ਨਹੀਂ ਕਰਨਾ।
ਹੂੰ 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 ਹੂੰ।
ਕਈ EMPLOYEE ਹੱਸ ਦਿੰਦੇ ਕਿ ਬੰਦੇ ਦਾ ਕੇਸ ਪਾਸ ਹੋਇਆ, ਜਿਹਦਾ ਆਪ ਲੱਤਾਂ ਕਈ ਵਾਰੀ ਕੋਰਟ ਰੂਮ 'ਚ ਕੰਬਦੀਆਂ ਸੀਗੀਆਂ, ਉਹ ਆ ਕੇ ਬਾਹਰ ਪਾਰਕਿੰਗ ਲੋਟ 'ਚ ਸਲਾਹ ਦੇਣ ਲੱਗਿਆ ਹੁੰਦਾ ਲੋਕਾਂ ਨੂੰ, ਲੈ ਮੈਂ ਤਾਂ ਏਦਾਂ ਕਰਤਾ, ਕੁਛ ਵੀ ਨਹੀਂ ਹੋਇਆ, ਏਦਾਂ ਹੋ ਗਿਆ, ਓਦਾਂ ਹੋ ਗਿਆ। ਜਿਹੜਾ ਆਪ ਬੰਦਾ ਮਸਾਂ ਪਾਸ ਹੋਇਆ ਹੁੰਦਾ, ਉਹ ਸਾਰਿਆਂ ਦੀਆਂ ਗੱਲਾਂ ਨਾ ਮੰਨਿਆ ਕਰੋ, ਔਖਾ ਹੋ ਜਾਂਦਾ ਕਈ ਵਾਰੀ ਕੰਮ।
ਅੱਛਾ।
ਤੇ ਆਪਣਾ ਜਿਹੜੀ ਪਲੈਨਿੰਗ ਆ ਉਹ ਆਪ ਕਰਨੀ ਹੈ। ਸੋ ਜਦੋਂ ਮੈਂ ਕਿਹਾ ਲਾਸਟ ਚੀਜ਼ ਜਿਹੜੀ ਵਕੀਲ ਇੰਟਰਸਟਿਡ ਹੁੰਦਾ ਉਹ ਪੀਡੀ ਲੈਣ 'ਚ ਹੁੰਦਾ ਕਿ ਪੀਡੀ ਲੈ ਕੇ ਦੇਣੀ ਤੁਹਾਨੂੰ, ਕਿਉਂਕਿ ਜਦੋਂ ਤੁਸੀਂ ਕੋਰਟ 'ਚ ਜਾਂਦੇ ਆ ਸਾਰੀ ਮਿਹਨਤ ਹੋ ਚੁੱਕੀ ਹੁੰਦੀ ਆ, ਡਾਕੂਮੈਂਟ ਸਬਮਿਟ ਹੋ ਚੁੱਕੇ ਹੁੰਦੇ ਆ।
ਤਿਆਰੀ ਹੋ ਹੂੰ।
ਤੇ ਸਪੈਸ਼ਲੀ ਜੇ ਜੱਜ, ਇੱਕ ਤਾਂ ਮੈਨੂੰ ਸਪੈਸੀਫਿਕਲੀ ਯਾਦ ਆ, ਉਹਨੇ ਸਰਕਾਰੀ ਵਕੀਲ ਬੜਾ ਨਾਈਸ ਸੀਗਾ, ਉਹਨੇ ਹੀਅਰਿੰਗ ਦੇ ਗੱਭੇ ਕਿਹਾ ਸੀਗਾ ਕਿ ਪੀਡੀ ਜਿਹੜੀ ਲੈ ਲਾ, ਅਜੇ ਵੀ ਆਫਰ ਹੈਗੀ ਆ ਪੀਡੀ ਦੀ। ਤੇ ਉਹ ਬੰਦੇ ਦੇ ਜਵਾਬ ਵੀ ਗਲਤ ਹੋ ਗਏ ਕਾਫੀ ਸਾਰੇ ਵਿੱਚ, ਤੇ ਪਤਾ ਨਹੀਂ ਕੀ ਕਹਿ ਲਓ ਬੰਦੇ ਤੇ ਸਵਾਰ ਸੀਗਾ ਕਿ ਉਹਨੇ ਕਿਹਾ ਨਹੀਂ ਪੀਡੀ ਨਹੀਂ ਲੈਣੀ। ਤੇ ਉਹ ਵੀ ਸਰਕਾਰੀ ਵਕੀਲ ਵੀ ਦੇਖੇ, ਜੱਜ ਵੀ ਕਵੇ ਕਿ ਯਾਰ ਸਰਕਾਰੀ ਵਕੀਲ ਬਹੁਤ ਨਾਈਸ ਆ, ਲੈ ਲੈਣੀ ਚਾਹੀਦੀ, ਕਹਿੰਦਾ ਨਹੀਂ ਪੀਡੀ ਨਹੀਂ ਲੈਣੀ, ਕੇਸ ਹੀ ਲੜਨਾ। ਤੇ ਜੱਜ ਵੀ ਅੱਗੋਂ ਉਹੀ ਹੈ ਕਿ ਲੈ ਫਿਰ ਤੇਰੀ ਵਿਸ਼ ਅੱਜ ਗ੍ਰਾਂਟ ਹੀ ਕਰਦੇ ਆ ਪੂਰੀ।
ਅੱਛਾ।
ਹਾਂਜੀ, ਸੋ ਏਦਾਂ ਕਿ ਉਹ ਚੀਜ਼ ਤੇ ਨਾ ਜਿਹੜਾ ਇੱਕ ਪੀਡੀ ਤੇ ਲੋਕਾਂ ਨੇ ਜਿੱਦਾਂ ਆਪ ਹੀ ਕਮਿਊਨਿਟੀ ਚ ਫੈਲਾਇਆ ਹੋਇਆ ਕਿ ਨਹੀਂ ਪੀਡੀ ਨਹੀਂ ਲੈਣੀ, ਪੀਡੀ ਨਹੀਂ ਲੈਣੀ, ਉਹ ਚੀਜ਼ ਨੂੰ ਜਿਹੜਾ ਇੱਕ ਤਾਂ ਲੋਕਾਂ ਨੂੰ ਵੀ ਨਾ ਕਹੋ, ਕਿਉਂਕਿ ਨਾ ਇਹ ਓਵਰਆਲ ਜੇ ਕਹ ਲਓ ਕਿ ਬਲੈਂਕਟ ਸਟੇਟਮੈਂਟ ਕਿ ਪੀਡੀ ਨਹੀਂ ਲੈਣੀ, ਇਹ ਗਲਤ ਗੱਲ ਆ।
ਉਹ ਵੀ ਸਿੱਧਾ ਹੀ ਹੋ ਗਿਆ। ਠੀਕ ਹੈ।
ਕਿਉਂਕਿ ਕੇਸ ਦੇ ਉੱਤੇ ਡਿਪੈਂਡ ਕਰਦਾ, ਕੋਰਟ ਦੇ ਉੱਤੇ ਡਿਪੈਂਡ ਕਰਦਾ। ਹੁਣ ਪੋਰਟਲੈਂਡ ਵਾਲਾ ਕੋਰਟ ਆ ਹਨਾ, ਆਪਾਂ ਕਈ ਵਾਰੀ ਗੱਲ ਕੀਤੀ ਹੈ, ਤੁਹਾਨੂੰ ਜੇ ਪੀਡੀ ਮਿਲਦੀ ਆ ਉਹ ਖੁਸ਼ਕਿਸਮਤ ਆ ਉੱਥੇ, ਕਿ ਉਹ ਤਾਂ ਐਡਰੈਸ ਨਹੀਂ ਚੇਂਜ ਹੋਣ ਦਿੰਦੇ ਬੰਦੇ ਦਾ, ਉੱਥੇ ਆਰ ਕੇ ਕੇ ਫਾਈਲ ਕਰ ਦਿੰਦੇ ਆ।
ਹੂੰ।
ਤੇ ਕਈ ਵਾਰੀ ਪੀਡੀ ਜਿਹੜੀ ਆ ਰਿਕੁਐਸਟ ਟੂ ਲੇਟ ਜਿਹੜੀ ਆਉਂਦੀ ਆ, ਬੰਦਾ ਮੰਨ ਜਾਂਦਾ, ਪਰ ਬਿਲਕੁਲ ਲਾਸਟ ਮਿੰਟ ਤੇ ਤੇ ਜੱਜ ਜਾਂ ਸਰਕਾਰੀ ਵਕੀਲ ਕਹਿੰਦੇ ਕਿ ਨਹੀਂ ਹੁਣ ਨਹੀਂ ਆਪਾਂ ਪੀਡੀ ਜਿਹੜੀ ਦੇਣੀ।
ਠੀਕ ਹੈ। ਪੀਡੀ ਦੀ ਜੇ ਆਪਾਂ ਇੱਥੇ ਗੱਲ ਕਰ ਲਈਏ, ਅ ਕੀ ਕੋ- ਕਿਹੜਾ ਬੈਂਚਮਾਰਕ ਹੁੰਦਾ ਆ ਜਦੋਂ ਜਿੱਦਾਂ ਹੁਣ ਕਹਿੰਦੇ ਵੀ ਜਿੱਦਾਂ ਹੁਣ ਸਾਰੇ ਜਾਣੇ ਕਮਿਊਨਿਟੀ ਦੇ ਵਿੱਚ ਵੀ ਆ ਵੀ ਛੱਡ ਪਰਾਂ ਕੀ ਲੈਣੀ ਕੀ ਲੈਣੀ, ਕਿਹੜਾ ਇੱਕ ਬੈਂਚਮਾਰਕ ਆ ਐਜ਼ ਏ ਅਸਾਈਲੀ ਜਿਹੜਾ ਕੁਝ ਸੁਣ ਰਿਹਾ ਦੇਖ ਰਿਹਾ ਆ ਵੀ ਉਹਨੂੰ ਹੋਵੇ ਵੀ ਹਾਂ ਨਹੀਂ ਮੈਨੂੰ ਪੀਡੀ ਲੈਣ ਦੇ ਵਿੱਚ ਕਿ- ਕਿਹੜੀ ਜਗ੍ਹਾ ਦੇ ਵਿੱਚ ਜਿਹੜਾ ਉਹ ਫਾਇਦਾ ਆ, ਉਹ ਉਹ ਕਿੱਦਾਂ ਜਿਹੜਾ ਉਹ ਡਿਸਾਈਡ ਕਰ ਸਕਦਾ ਆ, ਕਿਉਂਕਿ ਉਹ ਤੇ ਆਊਟਸਾਈਡ ਪ੍ਰੈਸ਼ਰ ਵੀ ਆ, ਉਹ ਚਾਹੁੰਦਾ ਵੀ ਆ ਵੀ ਚੱਲ ਮੇਰੇ ਹੱਕ 'ਚ ਫੈਸਲਾ ਕੇਸ ਦਾ ਜਿਹੜਾ ਉਹ ਆਵੇ, ਪਰ ਉਹਨੂੰ ਕਿਹੜੀਆਂ ਸਥਿਤੀਆਂ ਦੇ ਵਿੱਚ ਪੀਡੀ ਲੈ ਲੈਣੀ ਚਾਹੀਦੀ?
ਸੋ ਭਾਜੀ, ਬੰਦੇ ਨੂੰ ਹਰੇਕ ਨੂੰ ਆਪਣੇ ਬਾਰੇ ਪਹਿਲੀ ਗੱਲ ਤਾਂ ਪਤਾ ਹੋਣਾ ਚਾਹੀਦਾ ਕਿ ਉਹ ਪਾਣੀ ਚ ਹੈ ਨਾ, ਕਿ ਉਹਦਾ ਪੋਲਿਟਿਕਸ ਦਾ ਲੈਵਲ ਕਿੰਨਾ। ਸੋ ਜਦੋਂ ਆਪਾਂ ਗੱਲ ਕਰੀਏ ਪੋਲੀਟੀਕਲ Asylum ਦੀ, ਰਾਈਟ, ਤੇ ਉਹਦੇ ਵਿੱਚ ਬੰਦੇ ਨੂੰ ਪੋਲਿਟਿਕਸ ਦਾ ਤਾਂ ਪਹਿਲਾਂ ਪਤਾ ਹੋਣਾ ਚਾਹੀਦਾ ਨਾ ਕਿ ਪੰਜਾਬ 'ਚ ਕਿਹੜੀ ਪਾਰਟੀ ਆ, ਸੈਂਟਰ 'ਚ ਕਿਹੜੀ ਪਾਰਟੀ ਆ, ਕਿੰਨੇ ਐਮਐਲਏ ਆ, ਹਲਕੇ 'ਚ ਤੁਹਾਡੇ ਕਿੰਨੇ ਐਮਐਲਏ ਆ, VOTING ਕਦੋਂ ਹੋਈ ਸੀਗੀ, ਤੁਸੀਂ ਕਿਹੜੇ ਨੂੰ ਕੀਤੀ, ਤੁਹਾਡੀ ਪਾਰਟੀ ਦਾ ਕਿਹੜਾ ਬੰਦਾ। ਸੋ ਕਈ ਵਾਰੀ ਬੰਦਾ ਇਦਾਂ ਹੀ ਕੇਸ ਲੜਨ ਆਇਆ ਕਿ ਪੋਲੀਟੀਕਲ Asylum ਦਾ ਕੇਸ ਆ, ਪੋਲਿਟਿਕਸ ਦੇ ਬਾਰੇ ਕੱਖ ਵੀ ਨਹੀਂ ਪਤਾ ਕਿ ਪਾਰਟੀਆਂ ਕਿਹੜੀਆਂ, ਮਤਲਬ ਆਮ ਆਦਮੀ ਪਾਰਟੀ ਦਾ ਨਾਂ ਤੱਕ ਨਹੀਂ ਕਈਆਂ ਨੂੰ ਲੋਕਾਂ ਨੂੰ ਪਤਾ ਹੁੰਦਾ।
ਹੂੰ ਹੂੰ ਹੂੰ
ਇਦਾਂ ਦੇ ਵੀ ਜਿਹੜੇ ਕੇਸ ਹੈਗੇ ਆ ਨਾ ਕਿ ਬੜਾ ਵੀਕ ਵਿਟਨੈਸ ਜਿਹੜਾ ਹੁੰਦਾ ਗਤੀਵਿਧੀਆਂ ਦੇ ਵਿੱਚ ਬਿਲਕੁਲ। ਹੁਣ ਬੰਦੇ ਦੀ ਆਵਾਜ਼ ਨਾ ਨਿਕਲਦੀ ਹੋਵੇ, ਉਹ ਕਹੇ ਕਿ ਮੈਂ ਹਜ਼ਾਰਾਂ ਲੋਕਾਂ ਨੂੰ ਆਪਣੇ ਮਗਰ ਲਾ ਲਿਆ,
ਹੂੰ
ਤੇ ਡਿਮੀਨਰ ਹੈ ਨਾ, ਹਰੇਕ ਬੰਦੇ ਨੂੰ ਆਪਣਾ ਪਤਾ। ਤੇ ਉਹ ਜਿਹੜੇ ਕੋਰਟ ਨੇ ਆਲਰੇਡੀ ਰੱਖਿਆ ਹੋਇਆ ਕਿ ਜਿਹੜੇ ਲੋ ਲੈਵਲ ਪਾਰਟੀ ਦੇ ਵਰਕਰ ਹੁੰਦੇ ਆ, ਕੰਮ ਕਰਦੇ ਆ, ਉਹਨਾਂ ਨੂੰ ਉਹ ਮੰਨਦੇ ਨਹੀਂ, ਉਹਨਾਂ ਨੂੰ Asylum ਦਾ ਥੋੜੀ ਜਿਹੀ ਔਖ ਹੋ ਜਾਂਦੀ ਹੈ, ਕਿਉਂਕਿ ਉਹ ਕਹਿੰਦੇ ਤੁਹਾਡੇ ਪਿੱਛੇ ਕੀ ਕੀ ਤੁਸੀਂ ਇਦਾਂ ਦਾ ਇੰਪੋਰਟੈਂਟ ਕੰਮ ਕੀਤਾ। ਤੇ ਇਦਾਂ ਦੇ ਜਿਹੜੇ ਕੇਸ ਆ ਜਿਹੜੇ ਦੇ ਵਿੱਚ ਵਿਟਨੈਸ ਬਹੁਤ ਜ਼ਿਆਦਾ ਵੀਕ ਆ, ਤੇ ਕਈ ਵਾਰੀ ਕਈਆਂ ਦੇ ਜਿਹੜੇ ਕੇਸ ਆ ਹਨਾ ਕਿ ਉਹ ਹੁਣ ਪਾਰਟੀ ਸੱਤਾ ਦੇ ਵਿੱਚ ਨਹੀਂ, ਉਹ ਜਿਹੜੇ ਲੋਕੀ ਉਹਨੂੰ ਤੰਗ ਪਰੇਸ਼ਾਨ ਕਰਦੇ ਸੀ ਉਹ ਖੁਦ ਜੇਲ੍ਹਾਂ ਦੇ ਵਿੱਚ, ਉਹ ਕੇਸ ਕਾਫੀ ਜਿਹੜਾ ਵੀਕ ਹੋ ਜਾਂਦਾ। ਕਈ ਵਾਰੀ ਕੋਈ ਖਾਸ ਸੱਟਾਂ ਸੁੱਟਾਂ ਨਹੀਂ ਲੱਗੀਆਂ ਹੁੰਦੀਆਂ, ਹਮਲੇ ਹਮਲੇ ਨਹੀਂ ਹੋਏ ਹੁੰਦੇ, ਪਾਸਟ ਪਰਸੀਕਿਊਸ਼ਨ ਨਹੀਂ ਹੋਈ ਹੁੰਦੀ ਉਸ ਲੈਵਲ ਦੀ, ਉਹ ਕੇਸਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਪੀਡੀ ਲੈ ਲੈਣੀ ਚਾਹੀਦੀ ਹੈ। ਕਈ ਵਾਰੀ ਸਿੰਪਲੀ ਕਹਿ ਲਓ ਕਿ ਜੱਜ ਬਹੁਤ ਸਟ੍ਰਿਕਟ ਹੁੰਦੇ, ਦਸ ਦਸ ਪਰਸੈਂਟ ਰੇਟਿੰਗ ਆ ਤੇ ਉਹ ਦਸ ਪਰਸੈਂਟ ਅਪਰੂਵਲ ਰੇਟਿੰਗ ਆ, ਜੱਜ ਨੇ ਹੋਰ ਪੰਗੇ ਹਜ਼ਾਰ ਪਾਏ ਹੋਏ ਆ। ਮੈਡੀਕਲ ਆਪਾਂ ਦੇਖਦੇ ਹਾਂ ਕਈ ਵਾਰੀ ਫਰਾਡ ਹੀ ਲੋਕੀ ਦੇਈ ਜਾਂਦੇ ਆ ਕਿ ਡਾਕਟਰ ਦੇ ਸਾਈਨ ਕਾਪੀ ਕੀਤੇ ਆ, ਡਾਕਟਰ ਹਸਪਤਾਲ 'ਚ ਕੋਈ ਡਾਕਟਰ ਹੋਰ ਲਿਖਿਆ, ਸਾਈਨ ਕਿਸੇ ਹੋਰ ਨੇ ਕੀਤੇ ਆ, ਡਾਕੂਮੈਂਟ ਆਪਣੇ ਪੜ੍ਹਦੇ ਨਹੀਂ ਕਿ ਕੀ ਆਏ ਆ, ਗਵਾਹਾਂ ਨੇ ਕਈ ਵਾਰੀ ਕੁਝ ਹੋਰ ਹੀ ਲਿਖਿਆ ਹੁੰਦਾ, ਬੰਦਾ ਕੁਝ ਹੋਰ ਕਹੀ ਜਾਂਦਾ, ਗਵਾਹ ਸਾਰੇ ਕੁਝ ਹੋਰ ਕਹੀ ਜਾਂਦੇ ਆ। ਤੇ ਕਈ ਵਾਰੀ ਇਦਾਂ ਦੇ ਕੇਸ ਜਿਹੜੇ ਹੁੰਦੇ ਆ ਕਿ ਬੜੇ ਖਰਾਬ ਕੇਸ ਆਪਣੇ ਕੋਲ ਆਉਂਦੇ ਆ ਕਿ ਪਹਿਲਾਂ ਬਾਰਡਰ ਤੇ ਕੁਝ ਕਹਿ ਦਿੱਤਾ ਸੀਗਾ, ਫਿਰ ਦੁਬਾਰਾ ਵਕੀਲ ਨੇ ਕੁਝ ਹੋਰ ਜਮ੍ਹਾਂ ਕਰਾਤਾ, ਫਿਰ ਦੁਬਾਰਾ ਚੇਂਜ ਕਰਦੇ ਕਰਦੇ ਚਾਰ ਪੰਜ ਜਿਹੜੇ ਰੈਕੋਰਡ ਬਣੇ ਹੋਏ ਹੁੰਦੇ ਆ। ਤੇ ਇਹਦੇ ਵਿੱਚ ਜਿਹੜੇ ਇਦਾਂ ਦੇ ਵੀਕ ਕੇਸ ਆ ਜਿਹਦੇ ਵਿੱਚ ਜੇ ਵਕੀਲ ਕਹਿੰਦਾ ਕਿ ਨਹੀਂ ਇਹ ਬਹੁਤ ਔਖਾ ਕਿ ਇਹ ਕੇਸ ਅਪਰੂਵ ਹੋਣਾ, ਉਹਦੇ ਵਿੱਚ ਪੀਡੀ ਲੈ ਕੇ ਫਾਇਦਾ।
ਠੀਕ ਹੈ, ਠੀਕ ਹੈ, ਆ ਓਕੇ। ਤੇ ਅਟਾਰਨੀ ਇਹ ਕਹਿਣਾ ਜੀ, ਹੁਣ ਅ, ਜਿਹੜੇ ਆਪਾਂ ਇਸ਼ੂਜ਼ ਦੀ ਗੱਲ ਕਰੀਏ ਵੀ ਕਿਹੜੇ ਜਿਹੜੇ ਜ਼ਿਆਦਾ ਇਸ਼ੂ ਉਹ ਰੇਜ਼ ਕੀਤੇ ਜਾਂਦੇ ਆ ਅ, ਦੂਜੇ ਪਾਸਿਓਂ, ਜਾਂ ਜਿੱਦਾਂ ਤੁਸੀਂ ਦੇਖਦੇ ਆ ਵੀ ਕਿਹੜੇ ਇਸ਼ੂਜ਼ ਜਿਹੜੇ ਉਹ ਜ਼ਿਆਦਾ ਦੇਖਦੇ ਆ, ਆਰ ਕੇ ਕੇ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਸੀ ਵਿੱਚ?
ਸੋ ਆਰ ਕੇ ਕੇ ਦਾ ਬਹੁਤ ਕਾਮਨ। ਸੋ ਇਹ ਕੀ ਪਤਾ ਨਹੀਂ ਹੁਣ ਇਹ ਤਾਂ ਮੈਂ ਵੀ ਹੁਣ ਕੋਰਟ ਨਾਲ ਆਲਮੋਸਟ ਸਹਿਮਤ ਹਾਂ ਕਿ ਏਦਾਂ ਕਿੱਦਾਂ ਹੋ ਸਕਦਾ ਕਿ ਹਰੇਕ ਬੰਦਾ ਜਿਹੜਾ ਆ ਰਿਹਾ, ਉਹ ਕਹਿੰਦੇ ਉਹਨਾਂ ਨੇ ਨਾ ਦਸ ਪੁਆਇੰਟ ਕੱਢ ਕੇ ਰੱਖੇ ਆ ਕਿ ਸਾਰਿਆਂ ਦੇ ਢਾਂਚੇ ਜਿਹੜੇ ਕਹਿੰਦੇ ਸੇਮ ਮਿਲਦੇ ਆ, ਤੇ ਜਿਹੜੇ ਦਸ ਪੁਆਇੰਟ ਉਹ ਇਹ ਆ ਕਿ ਜਿਹੜੀਆਂ ਮੇਜਰ ਪੋਲੀਟੀਕਲ ਪਾਰਟੀਆਂ ਉਹਨਾਂ ਨੇ ਹੀ ਸਿਰਫ ਤੰਗ ਕੀਤਾ, ਹੋਰ ਕਿਸੇ ਨੇ ਤੰਗ ਕੀਤਾ।
ਹੂੰ ਹੂੰ
ਦੋ ਵਾਰੀ ਸਿਰਫ ਹਮਲੇ ਹੋਏ। ਉਹ ਹਮਲੇ ਉਦੋਂ ਹੋਏ, ਬੰਦਾ ਪਹਿਲੇ ਹਮਲੇ 'ਚ ਜਾਂ ਪਾਰਟੀ ਦੇ ਇਵੈਂਟ ਤੋਂ ਕਿਤੇ ਜਾ ਰਿਹਾ ਸੀਗਾ ਜਾਂ ਉੱਥੋਂ ਆ ਰਿਹਾ ਸੀਗਾ। ਉਹ ਹਮਲੇ ਜਿਹੜੇ ਹੋਏ ਡਾਂਗਾ ਨਾਲ ਤੇ ਹਾਕੀ ਸਟਿੱਕਾਂ ਨਾਲ ਹੋਏ।
ਉਸ ਤੋਂ ਬਾਅਦ ਉਹ ਪੁਲਿਸ ਦੇ ਗਿਆ, ਪੁਲਿਸ ਨੇ ਉਹਨੂੰ ਮਨਾ ਕਰਤਾ। ਤੇ ਦੂਸਰੇ ਹਮਲੇ 'ਚ ਵੀ ਉਹ ਕਿਤੇ ਜਾ ਰਿਹਾ ਸੀਗਾ, ਆ ਰਿਹਾ ਸੀਗਾ ਪਾਰਟੀ ਦੇ ਇਵੈਂਟ ਤੇ, ਤੇ ਫਿਰ ਉੱਤੇ ਹਮਲਾ ਆਇਆ।
ਹੂੰ।
ਉਹਨੇ ਕਿਹਾ ਪਿਛਲੀ ਵਾਰੀ ਤੈਨੂੰ ਛੱਡਤਾ ਸੀਗਾ, ਹੁਣ ਐਤਕੀ ਨਹੀਂ ਛੱਡਣਾ। ਤੇ ਹਰ ਵਾਰੀ ਉਹਨੂੰ ਰਾਹ ਰਾਹਗੀਰਾਂ ਨੇ ਬਚਾ ਲਿਆ। ਡਾਕਟਰ ਨੇ ਇਲਾਜ ਕੀਤੇ, ਡਾਕਟਰ ਦੇ ਵਿੱਚ ਹਮੇਸ਼ਾ ਨਵੇਂ ਸਰਟੀਫਿਕੇਟ ਹੁੰਦੇ ਆ, ਕੋਈ ਕੰਟੈਂਪਰੇਨੀਅਸ ਜਿਹੜਾ ਮੈਡੀਕਲ ਰੈਕੋਰਡ ਕਦੀ ਨਹੀਂ ਆਉਂਦਾ। ਕਿਸੇ ਦੇ ਕਦੀ ਐਕਸਰੇ ਉਕਸਰੇ ਹੱਡੀ ਹੁੱਡੀ ਕੋਈ ਨਹੀਂ ਟੁੱਟੀ ਕਿ ਭਾਵੇਂ ਡੰਡਿਆਂ ਨਾਲ ਕੁੱਟਤਾ, ਭਾਵੇਂ ਹਾਕੀ ਸਟਿੱਕਾਂ ਨਾਲ ਕੁੱਟਤਾ, ਤੇ ਕਦੀ ਕੋਈ ਬ੍ਰੋਕਨ ਬੋਨ ਨਹੀਂ, ਫ੍ਰੈਕਚਰ ਨਹੀਂ, ਕੋਈ ਐਕਸਰੇ ਦਾ ਪ੍ਰੂਫ ਨਹੀਂ। ਤੇ ਹਮੇਸ਼ਾ ਜਿਹੜਾ ਉਹ ਕਿ ਗੁੱਝੀਆਂ ਸੱਟਾਂ ਲੱਗੀਆਂ, ਅੰਦਰੂਨੀ ਸੱਟਾਂ ਲੱਗੀਆਂ। ਤੇ ਉਸ ਤੋਂ ਬਾਅਦ ਉਹਨੇ ਕਿਹਾ ਹੁਣ ਮੈਂ ਪੁਲਿਸ ਦੇ ਕੀ ਜਾਣਾ, ਹੁਣ ਮੈਂ ਇੱਥੋਂ ਦੀ ਕਿਤੇ ਲੁਕ ਛਿਪ ਜਾਵਾਂ ਆਪਣੇ ਰਿਸ਼ਤੇਦਾਰਾਂ ਦੇ ਘਰੇ। ਤੇ ਜਦੋਂ ਮੈਂ ਆਪਣੇ ਰਿਸ਼ਤੇਦਾਰਾਂ ਦੇ ਘਰੇ ਲੁਕਿਆ ਸੀ ਉਦੋਂ ਵੀ ਮੈਨੂੰ ਪਿੱਛੋਂ ਲੱਭਦੇ ਸੀ।
ਠੀਕ ਹੈ।
ਤੇ ਫਿਰ ਮੇਰੇ ਘਰਦਿਆਂ ਨੇ ਸਕੀਮ ਬਣਾਈ ਕਿ ਹੁਣ ਇਹਨੂੰ ਅਮਰੀਕਾ ਭੇਜ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਮੈਂ ਅਮਰੀਕਾ ਆ ਗਿਆ, ਵਿੱਚ ਕਿੰਨੇ ਸਾਰੇ ਕੰਟਰੀ ਆ ਗਏ, ਹੋਰ ਕਿਤੇ asylum ਨਹੀਂ ਲਈ, ਕੁਛ ਨਹੀਂ ਲਿਆ, ਤੇ ਅਮਰੀਕਾ ਹੀ ਸਭ ਤੋਂ ਸੇਫ ਕੰਟਰੀ ਲੱਗਿਆ ਤੇ ਬੰਦਾ ਜਿਹੜਾ ਅਮਰੀਕਾ ਪਹੁੰਚ ਗਿਆ। ਹਰੇਕ ਕੇਸ ਦੇ ਵਿੱਚ ਸੇਮ ਜਿਹੜੀ ਚੀਜ਼ ਆ, ਸੇਮ ਜਿਹੜੇ ਕਹਾਣੀਕਾਰਾਂ ਤੋਂ ਕਈ ਲਿਖਾ ਕੇ ਲਿਆਂਦੇ ਆ, ਲਿਖਿਆ ਦਾ ਢਾਂਚਾ ਵੀ ਜਿਹੜਾ ਸੇਮ ਆ। ਹੁਣ ਜਦੋਂ ਬੰਦੇ ਤੋਂ ਕੁਐਸਚਨ ਤੁਸੀਂ ਪੁੱਛਦੇ ਆ ਕਿ ਯਾਰ ਆਪਣਾ ਤੂੰ ਕਹਿੰਦਾ ਬੰਦੀ ਸਿੰਘਾਂ ਦਾ ਮਸਲਾ ਵਾ, ਕਿ ਬੰਦੀ ਸਿੰਘਾਂ ਦਾ ਮੈਨੂੰ ਮਸਲਾ ਸਮਝਾ ਕਿ ਬੰਦੇ ਹੈ ਕਿੰਨੇ ਸੀਗੇ ਟੋਟਲ ਬੰਦੀ ਸਿੰਘ, ਕਿਹੜੇ ਸਾਲ ਤੋਂ ਬੰਦੀ ਸਿੰਘ ਫੜਨੇ ਸ਼ੁਰੂ ਕੀਤੇ ਆ, ਪੰਜ ਜਾਣਿਆਂ ਦੇ ਨਾਂ ਦੱਸਦੇ। ਜੇ ਹੁਣ ਬੰਦੀ ਸਿੰਘਾਂ ਦੇ ਬੇਸ ਤੇ asylum ਲੈਣਾ ਵਾ ਤੇ ਪੰਜ ਬੰਦੀ ਸਿੰਘਾਂ ਦੇ ਨਾਂ ਦੱਸਦੇ ਬੰਦਿਆਂ ਨੂੰ, ਪੰਜ ਬੰਦੀ ਸਿੰਘਾਂ ਦੇ ਨਾਂ ਨਹੀਂ ਪਤਾ। ਜਿਹੜੇ ਆਪਣੇ ਉੱਨੀ ਸੌ ਚੁਰਾਸੀ ਚ ਕੀ ਹੋਇਆ ਲੋਕਾਂ ਨੂੰ ਉਹ ਨਹੀਂ ਪਤਾ। ਜਿਹੜੀ ਪੰਜਾਬ ਦਾ ਚੀਫ ਮਿਨਿਸਟਰ ਕੀ ਹੈ, ਤੁਸੀਂ ਕਹਿਣਾ ਮਜ਼ਾਕ ਕਰਦਾ, ਲੋਕਾਂ ਨੂੰ ਉਹ ਨਹੀਂ ਪਤਾ ਕਿ ਪੰਜਾਬ ਦਾ ਚੀਫ ਮਿਨਿਸਟਰ ਕੌਣ ਆ।
ਸੱਚੀ?
ਖੁਦ ਦੀ, ਹਾਂਜੀ, ਖੁਦ ਦੀ ਜਿਹੜੀ ਪਾਰਟੀ ਆ ਕਿੱਥੋਂ ਜਿੱਤੀ ਆ, ਚਲੋ ਸੰਗਰੂਰ ਤੋਂ ਇੰਨਾ ਕੁ ਪਤਾ। ਕਿਹੜੇ ਹਿਸਾਬ ਨਾਲ ਉਹ ਸੀਟ ਖਾਲੀ ਹੋਈ ਸੀ, ਕਿਉਂ, ਮਤਲਬ ਬਾਈ ਇਲੈਕਸ਼ਨ ਕੀ ਹੁੰਦੇ ਆ, ਕਿੱਦਾਂ ਮਤਲਬ ਸੀਟ ਕਿੱਦਾਂ ਖਾਲੀ ਹੋਈ ਉਹ ਨਹੀਂ ਪਤਾ। ਦਿੱਲੀ ਦੇ ਵਿੱਚ ਤੇ ਸੈਂਟਰ ਦੇ ਵਿੱਚ ਦੋ ਅਲੱਗ-ਅਲੱਗ ਸਰਕਾਰਾਂ ਹੁੰਦੀਆਂ, ਉਹ ਨਹੀਂ ਪਤਾ ਲੋਕਾਂ ਨੂੰ। ਸੋ ਇਹ ਜਿਹੜਾ ਹੈਗਾ ਨਾ ਕਿ ਕਲੈਕਟਿਵਲੀ ਕਿ ਹੁਣ ਮਿਡਲ ਕਲਾਸ ਬਹੁਤ ਐਕਸਪੈਂਡ ਵੀ ਹੋ ਗਈ ਇੰਡੀਆ ਦੇ ਵਿੱਚ।
ਅੱਛਾ।
ਪੈਸਾ ਪਹਿਲਾਂ ਲੋਕਾਂ ਕੋਲ ਨਹੀਂ ਸੀਗਾ, ਹੁਣ ਕਈ ਲੋਕਾਂ ਕੋਲ ਆ ਗਿਆ, ਬਹੁਤ ਜਨਤਾ ਜਿਹੜੀ ਬਾਹਰ ਆ ਗਈ ਆ।
ਸਹੀ ਹੈ। ਹੂੰ।
ਕਲਾਇੰਟ ਕਈ ਵਾਰੀ ਖੁਦ ਹੀ ਕਹਿੰਦੇ, ਕਹਿੰਦੇ ਭਾਜੀ ਆਪਣਾ ਕਲਾਇੰਟ ਦੱਸਦੇ ਆ, ਮੇਰੇ ਵਰਡ ਨਹੀਂ, ਕਹਿੰਦਾ ਯਾਰ, ਕਹਿੰਦਾ ਭਾਜੀ, ਕਹਿੰਦਾ ਜਨਤਾ ਹੁਣ ਕਹਿੰਦਾ ਉਰੇ ਆਈ ਆ ਸਾਰੀ ਜਨਤਾ, ਕਹਿੰਦਾ ਪਰ ਕਹਿੰਦਾ ਭਾਜੀ ਕੰਮ ਕਰਨ ਨਹੀਂ ਆਈ ਹੁਣ, ਕਹਿੰਦਾ ਸਾਰੀ ਜਨਤਾ,
ਅੱਛਾ।
ਕਹਿੰਦਾ ਸਾਰੀ ਜਨਤਾ ਕਹਿੰਦਾ ਕੰਮ ਕਰਨ ਨਹੀਂ ਆਈ ਹੁਣ, ਕਹਿੰਦਾ ਜਦੋਂ ਦੇਖੀਦਾ ਬਾਹਰ ਵਿਚਰੀਦਾ ਵਾ ਹਨਾ, ਲੜੀ ਫਿਰਦੇ, ਕਹਿੰਦਾ ਗੁਰਦੁਆਰਿਆਂ ਇੱਕ ਮੇਰੇ ਵੱਲ ਕਹਿੰਦਾ ਦੇਖਿਆ ਕਿੱਦਾਂ, ਦੂਜਾ ਕਹਿੰਦਾ ਤੂੰ ਕਿੱਦਾਂ ਦੇਖਿਆ, ਕਹਿੰਦਾ ਇੰਨੇ ਗੱਲ 'ਚ ਕਹਿੰਦਾ ਲੜ ਪਏ, ਕੜੇ ਕੁੜੇ ਕੱਢ ਕੇ ਸਿਰ ਪਾੜ ਤੇ ਇੱਕ ਦੂਜੇ ਦੇ ਡਾਂਗਾ ਡੂੰਗਾ ਚਲਾਤੀਆਂ ਬਸ। ਆਹ ਜਿਹੜਾ ਚੀਜ਼ ਹੈ ਹਨਾ, ਜਿਹੜਾ ਗਰੁੱਪਿਜ਼ਮ ਦੇ ਵਿੱਚ ਤੇ ਹਰੇਕ ਬੰਦਾ ਬਦਮਾਸ਼ ਬਣਿਆ ਫਿਰਦਾ, ਗਾਣੇ ਗੁਣੇ ਸੁਣ ਕੇ ਚੱਕ ਹੋ ਗਏ। ਪਰ ਇਹ ਗੱਲ ਐਂਡ ਆਫ ਦਾ ਡੇ ਇਦਾਂ ਕਿ ਅਮਰੀਕਾ ਵਾ, ਜਿਹੜਾ ਤੁਹਾਡਾ ਕੇਸ ਆ ਉਹ ਤਾਂ ਪਹਿਲਾਂ ਹੀ ਬਹੁਤ ਜੱਜ ਸਤੇ ਹੋਏ ਆ। ਉਹ ਤਾਂ ਇੱਕ ਚੀਜ਼ ਜੱਜ ਇਹ ਕਹਿੰਦੇ ਆ ਕਿ ਸਾਨੂੰ ਢਾਂਚੇ ਦੇ ਥੱਲੇ ਅਪਰੂਵ ਕਰਨਾ ਪੈ ਰਿਹਾ ਵਾ ਕੇਸ, ਤੁਸੀਂ ਸਾਨੂੰ ਇਦਾਂ ਦਾ ਕੋਈ ਬਹਾਨਾ ਲਿਆ ਕੇ ਦਿਓ ਕਿ ਤੁਸੀਂ ਕੋਈ ਇਦਾਂ ਦੀ ਹਰਕਤ ਕੀਤੀ ਆ ਤੇ ਆਪਾਂ ਮਿੰਟ ਇੱਕ ਨਾ ਲਾਈਏ ਕੇਸ ਡਿਨਾਈ ਕਰਨ ਚ ਹਨਾ।
ਹੂੰ
ਸੋ ਇਹ ਜਿਹੜੀ ਕੋਰਟ ਰੂਮ ਦੀ ਜਿਹੜੀ ਹੁਣ ਅਸਲੀਅਤ ਆ, ਤੇ ਇਹਦੇ ਵਿੱਚ ਹੁਣ ਕਈ ਚੀਜ਼ਾਂ ਕਈ ਚੀਜ਼ਾਂ ਦਾ ਪਹਿਲੂ ਆਪਾਂ ਨੂੰ ਵੇਖਣਾ ਪੈਣਾ। ਇੱਕ ਤਾਂ ਇਹ ਹੈ ਕਿ ਯਾਰ ਆਪਣਾ ਜਿਹੜੇ ਤੁਹਾਡਾ asylum ਦਾ ਕੇਸ ਹੈ, ਜੇ ਪੋਲੀਟੀਕਲ asylum ਦਾ ਕੇਸ ਹੈ ਤੁਹਾਨੂੰ ਪੋਲਿਟਿਕਸ ਬਾਰੇ ਪਤਾ ਹੋਣਾ ਚਾਹੀਦਾ। ਕਈ ਵਾਰੀ ਦੇਖੀਦਾ ਕ੍ਰਿਸਚਨ ਦਾ ਕੇਸ ਆ, ਬੰਦੇ ਨੂੰ ਕ੍ਰਿਸਚੀਅਨਿਟੀ ਬਾਰੇ ਨਹੀਂ ਪਤਾ ਕੱਖ।
ਅੱਛਾ ਜੀ। ਹੂੰ
ਮਤਲਬ ਯਾਰ ਤੂੰ ਸਵਾਲ ਤਾਂ ਦਸ ਆਨਸਰ ਕਰ ਪਹਿਲਾਂ, ਤੇਰਾ ਕੇਸ ਆਪਾਂ ਫੜੀਏ ਕਿੱਦਾਂ ਕਿ ਜੇ ਤੂੰ ਕ੍ਰਿਸਚੀਅਨਿਟੀ ਦਾ ਕੇਸ ਆ ਤੇ ਉਹਦਾ ਪਤਾ ਹੀ ਨਹੀਂ ਕੁਛ ਹਨਾ। ਲਵ ਮੈਰਿਜ ਦਾ ਕੇਸ ਆ, ਚੱਲ ਕੁੜੀ ਉਹਦੀ ਆਇਡੈਂਟੀਟੀ ਫੋਟੋ ਦੱਸ ਦੇ। ਲਵ ਮੈਰਿਜ ਦਾ ਕੇਸ ਆ, ਕੁੜੀ ਦੀ ਫੋਟੋ ਨਹੀਂ ਕੋਈ, ਕੁੜੀ ਦਾ ਕੋਈ ਆਇਡੈਂਟੀਟੀ ਨਹੀਂ, ਪਤਾ ਨਹੀਂ ਕੁਛ। ਉਹ ਸਾਡੇ ਕੋਲ ਕੇਸ ਸੀਗਾ, ਉਹ ਕਹਿੰਦਾ ਕੁੜੀ ਦਾ ਜਿਹੜਾ ਫਾਦਰ ਆ ਉਹ ਪਾਰਟੀ ਦਾ ਬਹੁਤ ਵੱਡਾ ਲੀਡਰ ਆ। ਕਹਿੰਦਾ ਫਿਰ ਕਿਤੇ ਤਾਂ ਕਹਿੰਦਾ ਪਬਲਿਕ ਰਿਕਾਰਡ ਹੋਣਾ, ਕਹਿੰਦਾ ਰਿਕਾਰਡ ਲੈ ਕੇ ਆ ਕਿ ਪਾਰਟੀ ਦਾ ਲੀਡਰ ਆ ਜੋ ਤੂੰ ਨਾਂ ਦੱਸਿਆ ਹੋਇਆ ਹੈਗਾ, ਤੇ ਕੇਸ ਅਪਰੂਵ ਕਰਾ ਲਾ ਕਿ ਜੇ ਐਡੇ ਵੱਡਾ ਲੀਡਰ ਆ ਕਿਤੇ ਨਾ ਕਿਤੇ ਤਾਂ ਨਾਮ ਜਾਂ ਕੁਛ ਹੋਇਆ ਹੋਣਾ।
ਹੂੰ ਹੂੰ ਹੂੰ।
ਤੇ ਜੱਜ ਬੇਸਿਕਲੀ ਇਹ ਕਹਿੰਦੇ ਆ ਕਿ ਆਪਾਂ ਕੇਸ ਅਪਰੂਵ ਤੁਹਾਡਾ ਕਰਾਂਗੇ, ਪਰ ਸਾਨੂੰ ਘੱਟੋ ਘੱਟ ਜਿਹੜਾ ਬੇਸਿਕਸ ਜਿਹੜੇ ਹੈਗੇ ਆ ਕਿ ਜਿਹੜੇ ਐਵੀਡੈਂਸ ਤੁਹਾਡੇ ਉੱਤੇ ਰਿਕੁਆਇਰਮੈਂਟਸ ਜਿਹੜੀਆਂ ਹੈਗੀਆਂ ਉਹ ਤਾਂ ਘੱਟੋ ਘੱਟ ਪ੍ਰੂਵ ਕਰੋ ਸਾਨੂੰ। ਸੋ ਲੋਕਾਂ ਕੋਲ ਵੀ ਜਿਹੜਾ ਪ੍ਰੂਫ ਹੈ ਨਹੀਂਗਾ।
ਸੋ ਇਹ ਬਹੁਤ ਦਿੱਕਤ ਦਾ ਸਾਹਮਣਾ ਜਿਹੜਾ ਕਰਨਾ ਪੈ ਰਿਹਾ। ਸੋ ਐਜ਼ ਏ ਵਕੀਲ ਜਦੋਂ ਤੁਸੀਂ ਕਲਾਇੰਟ ਇਦਾਂ ਦੇ ਨਾਲ ਹੁੰਦੇ ਆ, ਜਦੋਂ ਉਹਨਾਂ ਨੂੰ ਨਹੀਂ ਪਤਾ ਜਾਂ ਕਿੱਦਾਂ ਆ, ਫਿਰ ਕਾਫੀ ਮੁਸ਼ਕਲ ਬਣਦੀ ਗੱਲ।
ਕਾਫੀ ਮੁਸ਼ਕਿਲ ਬਣਦੀ ਹੈ ਸਟਾਫ ਨੂੰ। ਕਈ ਲੋਕੀ ਵਾਪਸ ਤੋਰੀਦੇ ਆ ਕਿ ਆਹ ਫਾਈਲਾਂ ਫੜ ਲੈ ਚੱਲ ਜਾ ਤੂੰ ਹਨਾ। ਕਈ ਉਹੀ ਆ, ਕਈਆਂ ਦਾ ਨਾਰਮਲ ਵੀ ਕਿਸੇ ਨੇ ਵੀ ਡੀਲਿੰਗ ਕਰਦੇ ਆ, ਬੋਲ ਬਾਣੀ ਸਾਰੀ ਕਿੱਦਾਂ ਕਿਸੇ ਨਾਲ ਗੱਲ ਕਰਨੀ, ਸਟਾਫ ਮੈਂਬਰ ਨਾਲ, ਕੁੜੀਆਂ ਨਾਲ ਸਪੈਸ਼ਲੀ ਕਿੱਦਾਂ ਗੱਲ ਕਰਨੀ ਹੈ, ਰਿਸੈਪਸ਼ਨ ਤੇ ਕਿੱਦਾਂ ਗੱਲ ਕਰਨੀ ਹੈ। ਤੇ ਉਹ ਚੀਜ਼ਾਂ ਹੁਣ ਜਿਹੜੀਆਂ ਬੇਸਿਕ ਜਿਹੜੀਆਂ ਬੁਨਿਆਦੀ ਜਿਹੜੇ ਆ ਤੁਹਾਨੂੰ ਸਮਾਜ ਦੇ ਵਿੱਚ ਉੱਤੇ ਵਸਣ ਲਈ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ, ਜਿਹੜੇ ਬੇਸਿਕ ਟੂਲ ਚਾਹੀਦੇ ਹੁੰਦੇ ਆ, ਉਹਨਾਂ ਕੁ ਤਾਂ ਹੁਣ ਬੰਦੇ ਨੂੰ ਇੱਥੇ ਹੱਥ ਪੈਰ ਮਾਰਨਾ ਪੈਣਾ ਨਾ ਕਿ ਐਡੇ ਬਾਹਰਲੇ ਦੇਸ਼ ਜੇ ਆਏ ਆ, ਸਕਸੈਸਫੁਲ ਵੀ ਹੋਣਾ ਵਾ, ਤੇ ਇੱਕ ਉਪਰਾਲਾ ਜਿਹੜਾ ਪਹਿਲਾਂ ਆਪ ਮਾਰਨਾ ਪੈਣਾ। ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨਾ ਐਂਡ 'ਚ ਕੇਸ ਦੇ ਨਾਲ ਬੰਦੇ ਦੇ ਜਾ ਕੇ ਢੁੱਕਦੀਆਂ ਢੁੱਕਦੀਆਂ ਇਸ ਹਿਸਾਬ ਨਾਲ ਏਦਾਂ ਕਿ ਜਿਹੜਾ ਬੰਦਾ ਹੁਣ ਯਾਰ ਐਂਡ ਆਫ ਦਾ ਡੇ ਤੁਸੀਂ ਇੱਕ ਜੱਜ ਨਾਲ ਡੀਲ ਕਰਨਾ, ਉਹਨੇ ਤੁਹਾਡਾ ਕਈ ਕੁਛ, ਉਹਨੇ ਰਵੱਈਆ, ਹੰਬਲਨੈਸ ਸਾਰਾ ਕੁਛ ਦੇਖਣਾ। ਉਹ ਕੋਈ ਰਾਤੋਂ ਰਾਤ ਬੰਦੇ ਨੇ ਕੋਈ ਫੇਕ ਨਹੀਂ ਕਰ ਲੈਣੀ। ਉਹ ਜੋ ਬੰਦੇ ਦਾ ਬੋਲਬਾਣੀ ਜੋ ਹੁੰਦੀ ਆ ਉਹੀ ਰਹਿੰਦੀ ਹੁੰਦੀ ਆ, ਉਹਨੂੰ ਕੋਈ ਵੀ ਘੋਟ ਕੇ ਨਹੀਂ ਕੋਈ ਵਕੀਲ ਪਿਲਾ ਸਕਦਾ। ਸੋ ਜਦੋਂ ਆਉਂਦੇ ਆ ਪਹਿਲੇ ਦਿਨ, ਸੋ ਇਹ ਆ ਕਿ ਹੁਣ ਆਪਾਂ ਵੀ ਜਦੋਂ ਆਏ ਸੀਗੇ, ਦੋ ਤਿੰਨ ਚੀਜ਼ਾਂ ਹੀ ਬੰਦੇ ਦੇ ਹੁੰਦੀਆਂ ਸੀ ਕਿ ਯਾਰ ਮੈਂ ਪੱਕੇ ਕਿੱਦਾਂ ਹੋਣਾ, ਮੈਨੂੰ ਕੰਮ ਕਿੱਦਾਂ ਮਿਲਣਾ ਹੈ ਨਾ, ਤੇ ਜੋ ਬੰਦੇ ਦਾ ਫੈਮਿਲੀ ਫੂਮਲੀ ਹੈਗਾ ਉਹਨਾਂ ਕਿੱਦਾਂ ਜੁੜਨਾ। ਇਹ ਤਿੰਨ ਮੈਂ ਕਿਹਾ ਬੰਦੇ ਦਾ ਉਹ ਸੀਗਾ। ਹੁਣ ਅੱਜ ਕੱਲ੍ਹ ਕੀ ਹੈ ਕਿ ਸਾਰਾ ਕੁਝ ਹੈਗਾ, ਪਰ ਇਹ ਤੋਂ ਇਲਾਵਾ ਕਿ ਚੱਲ ਬਸ ਵਕੀਲ ਕਰ ਲਿਆ, ਵਕੀਲ ਤੇ ਸੁੱਟਤੀ ਸਾਰੀ, ਇਹਨੇ ਜੋ ਕਰਨਾ ਕਰਨਾ, ਕੇਸ ਖਰਾਬ ਹੋਇਆ ਤਾਂ ਵਕੀਲ ਮਾੜਾ।
ਸੋ ਆਹ ਜਿਹੜੀਆਂ ਚੀਜ਼ਾਂ ਨਾ ਤੇ ਦੱਸਣ ਦਾ ਮਕਸਦ ਇਹੀ ਹੁੰਦਾ ਕਿ ਸਭ ਤੋਂ ਪਹਿਲੀ ਚੀਜ਼ ਕਿਸੇ ਚੀਜ਼ ਲਈ ਵੀ ਹੁੰਦੀ ਹੈ ਐਟੀਟਿਊਡ ਬੰਦੇ ਦਾ, ਕਿ ਐਟੀਟਿਊਡ ਕੀ ਹੈ, ਕੀ ਤੁਹਾਡਾ ਪਹਿਲਾਂ ਐਟੀਟਿਊਡ ਹੈਗਾ ਕੇਸ ਪਾਸ ਕਰਾਉਣ ਵਾਲਾ, ਰਾਈਟ?
ਹੂੰ ਹੂੰ ਹੂੰ।
ਉਹ ਕੇਸ ਤਾਂ ਕਰਕੇ ਜਿਹੜੇ ਕਾਫੀ ਜ਼ਿਆਦਾ ਜਿਹੜੇ ਅਹ, ਅਹ, ਜਿਹੜੇ ਆਪਾਂ ਨੂੰ ਸੁਣ ਕੇ ਆਉਂਦੇ ਆ, ਉਹ ਬਹੁਤ ਵਧੀਆ, ਇੱਕ ਤਾਂ ਕਾਫੀ ਨੌਲੇਜ ਉਹਨਾਂ ਨੂੰ ਪਹਿਲਾਂ ਹੀ ਹੁੰਦੀ ਆ। ਜਿਹੜੇ ਦੂਜੇ ਵਕੀਲਾਂ ਤੋਂ ਕਈ ਵਾਰੀ ਆਉਂਦੇ ਆ, ਉਹ ਐਡਵਾਂਸ ਜਿਹੜੇ ਹੁੰਦੇ ਆ।
ਠੀਕ ਹੈ।
ਜਿਹੜੇ ਬਿਲਕੁਲ ਕਈ ਵਾਰੀ ਨਵੇਂ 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 ਜਿਹੜੇ ਆਉਂਦੇ ਆ, ਉਹਨਾਂ ਨਾਲ ਕਈ ਵਾਰੀ ਜਿਹੜਾ ਔਖਾ ਹੋ ਜਾਂਦਾ ਡਾਕੂਮੈਂਟ ਵਗੈਰਾ ਪ੍ਰੈਪ ਵਗੈਰਾ ਕਰਨੀ।
ਹੂੰ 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 ਹੂੰ।